ਦਿਖਾਉਣਾ ਤੁਹਾਨੂੰ ਨੇੜੇ ਤੋਂ ਮੈਂ। ਦੁੱਧ ਦੇ ਐ ਸਮਝ ਲਓ ਡਰਮ ਭਰਨ ਵਾਲੀ ਝੋਟੀ ਆ। ਹਵਾਨਾ ਦੇਖ ਸਕਦੇ ਹੋ, ਨਾੜਾਂ ਨੂੜਾਂ ਦੇਖ ਸਕਦੇ ਹੋ। ਬਾਕੀ ਚਲਾ ਦਿਓ ਜੀ ਇਹਨੂੰ ਐ ਨੂੰ। ਇਹਦਾ ਸੂਆ ਕਿਹੜਾ? ਸਰਟੀਫਿਕੇਟ ਵਗੈਰਾ ਆਪਾਂ ਬਾਈ ਕਹਿੰਦਾ WhatsApp ਤੇ ਮੰਗਾ ਕੇ ਦਿਖਾ ਦਾਂਗੇ। ਤੇ ਹਵਾਨਾ ਹਵੂਨਾ ਦੇਖ ਸਕਦੇ ਹੋ ਸੱਜਣੋ, ਬਹੁਤ ਵੱਡਾ ਲੇਵਾ ਲਈ ਫਿਰਦੀ ਆ ਝੋਟੀ ਦਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਲੋਹਾ ਖੇੜੇ ਤੋਂ। ਲੈ ਕੇ ਆਵਾਂਗੇ ਤੁਹਾਡੇ ਵਾਸਤੇ ਚੌਦਾਂ ਟੌਪ ਦੀਆਂ ਮੁਰਾ ਝੋਟੀਆਂ ਸੱਜਣੋ। ਸਾਰਾ ਮਾਲ ਹਰਿਆਣੇ ਤੋਂ ਆਇਆ ਹੋਇਆ, ਬਾਈ ਪ੍ਰਦੀਪ ਲਵੇ ਪਹੁੰਚੇ ਹੋਏ ਅੱਜ ਵੀਡੀਓ ਬਣਾਉਣ। ਤੇ ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਤੇ ਨਾਲ ਤੁਹਾਡੇ ਵਾਸਤੇ ਦੋ ਆਪਾਂ ਲੈ ਕੇ ਆਏ ਮੋਹਰਾ ਨਸਲ ਦੀਆਂ ਚੰਗੀਆਂ ਕੱਟੀਆਂ। ਤੇ ਰੇਟ ਸੱਜਣੋ ਸਾਰੀਆਂ ਦਾ ਆਪਾਂ ਵੀਡੀਓ 'ਚ ਹੀ ਪੁੱਛ ਲਾਂਗੇ। ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ ਤੁਹਾਡੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਦੱਸੋ।
ਨਾਮ ਪ੍ਰਦੀਪ ਸਿੰਘ ਜੀ, ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ ਜੀ।
ਲੈ ਕੱਟੀਆਂ ਤੋਂ ਕਰ ਲਈਏ ਸਟਾਰਟਿੰਗ ਬਾਈ ਫਿਰ।
ਕਰ ਲਓ ਜੀ, ਕਰ ਲਓ।
ਲੈ ਸੱਜਣੋ, ਇੱਕ ਨੰਬਰ ਤੋਂ ਕੱਟੀ ਲੱਗਿਆ ਤੁਹਾਨੂੰ ਦਿਖਾਉਣ। ਮੋਹਰਾ ਨਸਲ ਦੀ ਵਧੀਆ ਚੰਗੇ ਰਿਕਾਰਡ ਵਾਲੀ ਹੈ ਤੇ ਬਰੀਕੀਆਂ ਬਰੂਕੀਆਂ ਸੱਜਣੋ ਬਹੁਤ ਨੇ ਕੱਟੀ 'ਚ। ਤੇ ਬਾਕੀ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲਾਂਗੇ। ਬਾਈ ਉਮਰ ਕਿੰਨੀ ਕੁ ਇਹਦੀ?
ਇਹ ਬਾਈ ਸਾਲ ਸਾਲ ਕੁ ਦੀਆਂ ਨੇ ਦੋਨੇ।
ਅੱਛਾ ਜੀ, ਇਹਦੀ ਕੀ ਰਿਕਾਰਡ ਆ ਦੁੱਧ ਦਾ ਪਤਾ, ਮਾਂ ਦਾ ਰਿਕਾਰਡ ਕੁਛ?
ਹਾਂ ਹਾਂ, ਵਧੀਆ ਉਧਰੋਂ ਹਰਿਆਣੇ ਨੇ ਬਈ ਚੰਗੇ ਉਧਰ, ਮੰਨ ਕੇ ਤੈਨੂੰ ਪਤਾ ਹੀ ਹੈ, ਜਾਤ ਨਸਲ ਦਾ ਉਧਰ ਫਰਕ ਹੁੰਦਾ।
ਅੱਛਾ, ਮਤਲਬ ਕਿ ਪੰਦਰਾਂ ਪਲੱਸ ਵਾਲੀਆਂ ਦੇ ਨੇ ਦੋਨੇ ਕੱਟੀਆਂ।
ਹਾਂ ਵਧੀਆ।
ਰੇਟ ਇਹਨਾਂ ਦਾ ਸੱਜਣਾ ਕੀ ਰਹੂ ਫਿਰ?
ਰੇਟ ਜੇ ਕੋਈ ਜੋੜਾ ਲੈਂਦਾ ਬਾਈ ਜੋੜਾ ਦੇ ਦਾਂਗੇ, ਕੱਲੀ ਲੈਂਦਾ ਕੱਲੀ ਦੇ ਦਾਂਗੇ, ਉਹ ਦੇਖ ਲਾਂਗੇ ਮੰਨ ਕੇ।
ਅੱਛਾ ਜੀ, ਅੱਛਾ ਕੱਲੇ ਜੋੜੇ ਦਾ ਰੇਟ ਦੱਸ ਦਿਓ, ਜੋੜੇ ਦਾ ਕੀ ਰੇਟ ਰਹੂ?
ਜੋੜਾ ਦੇ ਦਾਂਗੇ ਛਿਆਲੀ ਹਜ਼ਾਰ ਦਾ ਬਈ।
ਛਿਆਲੀ ਹਜ਼ਾਰ ਰੁਪਏ ਦਾ ਜੋੜਾ, ਬਾਕੀ ਮਾਨਤਾਨ ਇਹਦੇ 'ਚ ਹੋ ਜਾਊਗਾ।
ਹਾਂ, ਕੱਟੀਆਂ ਦੇਖ ਬਈ, ਐ ਕਹਿਣ ਵਾਲੀ ਗੱਲ ਨਹੀਂ, ਇੱਧਰ ਦੇਖ,
ਲੈ ਸੱਜਣੋ, ਇੱਕ ਵਾਰ ਥੱਲਾ ਦਿਖਾ ਦੇਣਾ। ਕੱਟੀਆਂ ਝੋਲੀ ਵਾਲੀਆਂ ਨੇ, ਚੰਗੀਆਂ ਕੱਟੀਆਂ ਨੇ, ਬਾਕੀ ਚੰਗੀ ਨਸਲ ਦੀਆਂ ਨੇ, ਵਧੀਆ ਤਿਆਰ ਹੋਣ ਵਾਲੀਆਂ ਨੇ।
ਐ ਕਹਿਣ ਦੇ ਨੇ।
ਤੇ ਬਾਕੀ ਹੁਣ ਇੱਧਰ ਝੋਟੀਆਂ ਤੋਂ ਕਰਦੇ ਹਾਂ ਸਟਾਰਟ ਸੱਜਣੋ। ਇੱਕ ਨੰਬਰ ਤੋਂ ਪਹਿਲਾਂ ਥਣ ਹਵਾਨਾ ਦੇਖ ਲਓ, ਤੇ ਬਾਕੀ ਇਹਨਾਂ ਚੋਂ ਕੁਛ ਕੁ ਝੋਟੀਆਂ ਆਪਾਂ ਤੋੜ ਕੇ ਦਿਖਾਵਾਂਗੇ ਤੇ ਰੇਟ ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛ ਲੈਣਾ। ਬਾਈ ਇਹਦਾ ਸੂਆ ਕਿਹੜਾ?
ਇਹ ਦੂਜਾ ਸੂਆ ਗਾ ਬਾਈ, ਅੱਜ ਸੂਈ ਨੂੰ ਹੋ ਗਿਆ ਇਹਨੂੰ ਤੀਜਾ ਦਿਨ, ਮੰਨ ਕੇ ਤੇਰਾਂ ਤੋਂ ਚੌਦਾਂ ਕਿਲੋ ਜਮਾ ਰੈਡੀ ਆ ਮੌਕੇ ਤੇ।
ਠੀਕ ਆ ਜੀ। ਅੱਛਾ ਜੀ, ਖੋਲ ਕੇ ਚਲਾਈ ਬਾਈ ਨੂੰ।
ਦਿਖਾਓ।
ਕਿਹੜਾ ਦੂਜਾ ਸੂਆ ਬਾਈ?
ਹੈਲੋ, ਦੂਜਾ ਸੂਆ ਜੀ। ਹੈਲੋ,
ਲੈ ਦੂਜੇ ਸੂਏ ਦੀ ਝੋਟੀ ਆ ਸੱਜਣੋ, ਜੋ ਤੁਰੂਗੀ ਹਵਾਨੇ ਦੀ ਜੱਜਮੈਂਟ ਕਰ ਲਿਓ। ਬਾਕੀ ਰੇਟ ਆਪਾਂ ਪੁੱਛ ਲਾਂਗੇ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਐ ਨੂੰ ਚਲਾ ਦੀ ਲੰਬੀ, ਐਂ ਚਲਾ ਦੇ,
ਉਹਦਾ ਸੇਲ ਹੋ ਗਿਆ ਗਾਵਾਂ ਦਾ, ਸੇਲ ਹੋ ਗਿਆ ਵੀਰੇ ਗਾਵਾਂ ਦਾ।
ਬਾ ਮੋੜ ਲਓ ਜੀ। ਬਾਈ ਫਿਕਸ ਰੇਟ ਕੀ ਰਹੂਗਾ ਇਹਦਾ?
ਇਹ ਦੇ ਦਾਂਗੇ ਜਮਾ ਫਿਕਸ ਰੇਟ ਬਾਈ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਦੇ ਦਾਂ।
ਰੇਟ ਜਮਾ ਫਿਕਸ ਹੀ ਦੱਸ ਦੇ। ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂ, ਟੌਪ ਦੀਆਂ ਨੇ ਵੀਰੇ ਜਮਾ, ਕਹਿਣ ਵਾਲੀ ਗੱਲ ਤਾਂ ਹੋਰ ਹੁੰਦੀ ਆ।
ਨਹੀਂ ਬਾਕੀ ਸੱਜਣੋ ਬਾਈ ਦੀ ਇਹ ਗਾਰੰਟੀ ਵੀ ਹੋਊਗੀ ਵੀ ਮਾਲ ਸਾਰਾ ਹਰਿਆਣੇ ਚੋਂ ਆਇਆ ਹੋਇਆ, ਪੰਜਾਬ ਦੀ ਮੈਂ ਇਹਨਾਂ 'ਚ ਮੇਰਾ ਸਾਰਾ ਹਰਿਆਣੇ ਚੋਂ ਆਇਆ ਮਾਲ ਬਾਈ।
ਹਾਂ, ਸਾਰਾ ਸਾਰਾ ਬਈ ਸਾਰਾ।
ਲੈ ਸੱਜਣੋ, ਜਿਹੜੀ ਆਹ ਝੋਟੀ ਦਿਖਾਉਣ ਲੱਗਿਆ ਨਾ, ਇੱਕ ਵਾਰੀ ਇਹਦਾ ਥਣ ਹਵਾਨਾ ਦਿਖਾਉਣਾ ਤੁਹਾਨੂੰ ਨੇੜੇ ਤੋਂ ਮੈਂ। ਦੁੱਧ ਦੇ ਐ ਸਮਝ ਲਓ ਡਰਮ ਭਰਨ ਵਾਲੀ ਝੋਟੀ ਆ। ਹਵਾਨਾ ਦੇਖ ਸਕਦੇ ਹੋ, ਨਾੜਾਂ ਨੂੜਾਂ ਦੇਖ ਸਕਦੇ ਹੋ। ਬਾਕੀ ਚਲਾ ਦਿਓ ਜੀ ਇਹਨੂੰ ਐ ਨੂੰ। ਇਹਦਾ ਸੂਆ ਕਿਹੜਾ ਪ੍ਰਦੀਪ?
ਇਹ ਤੀਜੇ ਸੂਏ ਸੂਈ ਆ ਬਾਈ, ਕੱਲ ਸਵੇਰੇ ਸੂਈ ਆ ਬਾਈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਅੱਛਾ, ਦੁੱਧ ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ?
ਦੁੱਧ ਬਾਈ ਇਹਦੀ ਗਾਰੰਟੀ ਦੇ ਦਾਂਗੇ ਅਠਾਰਾਂ ਕਿਲੋ ਦੁੱਧ ਦੀ ਆਪਾਂ।
ਅੱਛਾ ਬਾਈ, ਰਿਕਾਰਡ ਰਿਕੂਡ ਵੀ ਕਹਿੰਦਾ ਸੀ ਇਹਦਾ ਕੀ ਰਿਕਾਰਡ ਹੈ?
ਸਾਰਾ ਰਿਕਾਰਡ ਆ ਬਾਈ ਇਹਦਾ, ਸਰਟੀਫਿਕੇਟ ਤੱਕ ਵੀ ਹੈਗਾ, ਪਿਛਲੀ ਜਿਹੜੀ ਸਰਕਾਰੀ ਚਵਾਈ ਹੋਈ ਉੱਥੇ ਹਿਸਾਰ ਉੱਨੀ ਕਿਲੋ ਸੱਤ ਸੌ ਗ੍ਰਾਮ ਦੀ ਚਵਾਈ ਆ ਬਾਈ।
ਕਿੰਨੇ ਕਿੰਨੇ ਲੀਟਰ ਦੀ ਹੋਈ ਹੈ? ਲੈ ਸੱਜਣੋ, ਹਿਸਾਰ ਤੋਂ ਝੋਟੀ ਆਈ ਹੋਈ ਹੈ, ਉੱਨੀ ਕਿਲੋ ਸੱਤ ਸੌ ਗ੍ਰਾਮ ਦੀ ਬਾਈ ਕਹਿੰਦਾ ਸਰਕਾਰੀ ਚਵਾਈ ਹੋਈ ਹੋਈ ਹੈ। ਜੇ ਕਿਸੇ ਸੱਜਣ ਨੇ ਦੇਖਣਾ, ਸਰਟੀਫਿਕੇਟ ਵਗੈਰਾ ਆਪਾਂ ਬਾਈ ਕਹਿੰਦਾ WhatsApp ਤੇ ਮੰਗਾ ਕੇ ਦਿਖਾ ਦਾਂਗੇ। ਤੇ ਹਵਾਨਾ ਹਵੂਨਾ ਦੇਖ ਸਕਦੇ ਹੋ ਸੱਜਣੋ, ਬਹੁਤ ਵੱਡਾ ਲੇਵਾ ਲਈ ਫਿਰਦੀ ਆ ਝੋਟੀ ਦਾ, ਥਣ ਥੁਣ ਵਧੀਆ ਟੌਪ ਦਾ ਲੱਗਿਆ।
ਤੇ ਬਾਕੀ ਸੱਜਣੋ ਦੁੱਧ ਵਾਲਾ ਜਾਨਵਰ ਹੈ, ਬਾਕੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਕਹਿੰਦਾ ਚੋ ਕੇ ਵੀ ਲੈ ਜਾਓ। ਇਸ ਟਾਈਮ ਦੁੱਧ ਤਿਆਰੀ ਦਾ ਵੀ ਹੋ ਜਾਊਗਾ ਇਹਦੇ ਥੱਲੇ ਦੋ ਚਾਰ ਦਿਨਾਂ ਤੱਕ ਜੇ ਵੀਰ ਸਾਈ ਕਰਦਾ ਕੋਈ।
ਮਗਰ ਵੀ ਕੱਟੀ ਆ ਬਾਈ।
ਅੱਛਾ, ਪਿੱਛੇ ਵੀ ਲੈ ਸੱਜਣੋ ਪਲੱਸ ਪੁਆਇੰਟ ਆ, ਕੱਟੀ ਆ, ਦਿਖਾ ਦੇਣਾ ਨੇੜੇ ਤੋਂ। ਇਹਦਾ ਰੇਟ ਬਾਈ?
ਇਹ ਬਾਈ ਆਪਾਂ ਦੇ ਦਾਂਗੇ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ। ਬਾਕੀ ਬਸ ਛੋਟ ਛੱਪਾ ਹੀ ਮਾੜਾ ਮੋਟਾ ਮਾਨਤਾ ਨੇ ਹੋਊਗਾ ਬਾਈ, ਹਨਾ।
ਮਾਨਤਾਨ ਹੋ ਹਾਂ ਹੋ ਜੂ ਵੀਰੇ, ਹੋ ਜੂ।
ਲੈ ਇੱਧਰ ਤੋਂ ਸੱਜਣੋ ਹਵਾਨਾ ਤੁਹਾਨੂੰ ਫੇਰ ਦਿਖਾ ਦੇਣਾ ਮੈਂ, ਥਣ ਥੁਣ ਦੇਖ ਸਕਦੇ ਹੋ।
ਚੀਜ਼ ਆ ਬਾਈ ਜਿਹਨੂੰ ਕਹਿੰਦੇ ਹੁੰਦੇ ਨੇ। ਦੇਖੋ, ਜੇ ਆਪਾਂ ਸੌ ਮੱਝ ਜੇ ਆਪਾਂ ਸੌ ਮੱਝ ਲੈਂਦੇ ਆ, ਸੌ ਮੱਝ ਮਗਰ ਵੀਰੇ ਮੰਨ ਕੇ ਚਾਰ ਕੁ ਜਾਨਵਰ ਇਦਾਂ ਦੇ ਹੁੰਦੇ ਆ ਜਿਹੜੇ ਵੀ ਅਠਾਰਾਂ ਵੀਹ ਕਿਲੋ ਦੇ ਹੁੰਦੇ ਨੇ।
ਬਾਕੀ ਦੁੱਧ ਵਾਲਾ ਜਾਨਵਰ ਹੈ ਸੱਜਣੋ। ਹਾਂ ਜੀ ਹਾਂ ਬਾਈ, ਲੇਵਾ ਬਹੁਤ ਆ ਝੋਟੀ ਨੂੰ, ਜਾਨ ਚੰਗੀ। ਲੈ ਆ ਜਾਓ ਸੱਜਣੋ, ਹੁਣ ਅਗਲੀ ਝੋਟੀ ਤੇ ਲੈ ਕੇ ਚੱਲਦੇ ਆ ਤੁਹਾਨੂੰ। ਇਹਦਾ ਵੀ ਥਣ ਹਵਾਨਾ ਦਿਖਾ ਦੇਣਾ ਇੱਕ ਵਾਰੀ ਮੈਂ। ਇਹਦੇ ਵੀ ਚਾਰੋਂ ਥਣ ਸੱਜਣੋ ਚੰਗੇ ਲੱਗੇ ਆ ਬਾਈ। ਇਹਦਾ ਸੂਆ ਕਿਹੜਾ?
ਦੂਜੇ ਸੂਏ ਸੂਈ ਆ ਵੀਰੇ ਇਹ ਕੱਲ ਸਵੇਰੇ।
ਕੱਲ ਸਵੇਰੇ।
ਹਾਂ, ਕੱਲ ਅੱਧੇ ਬੋਲੇ ਜੋ ਖਾਲੀ ਆ, ਚੌਦਾਂ ਕਿਲੋ ਦੁੱਧ ਦੇ ਦੂ ਬਾਈ।
ਇਹ ਤੋਂ ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ? ਤੇਰਾਂ ਚੌਦਾਂ ਕਿਲੋ।
ਹਾਂ, ਇਹਦਾ ਰੇਟ ਬਾਈ ਜਾਇਜ਼ ਇੱਕ ਲੱਖ ਤੇ ਦਸ ਹਜ਼ਾਰ।
ਇਹਦਾ ਰੇਟ ਬਾਈ? ਇੱਕ ਲੱਖ ਦਸ ਹਜ਼ਾਰ ਰੁਪਇਆ। ਚਲਾ ਦੀ ਬਾਈ ਖੋਲ ਕੇ ਇਹਨੂੰ। ਲੈ ਇਹ ਝੋਟੀ ਵੀ ਸੱਜਣੋ ਦੂਜੇ ਸੂਏ ਆ, ਇੱਕ ਲੱਖ ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਰੇਟ ਆ।
ਚੌਦਾਂ ਕਿਲੋ ਜਮਾ ਕਨਫਰਮ ਦੁੱਧ ਦੇ ਦੂ ਬਾਈ।
ਬਾਈ ਕਹਿੰਦਾ ਚੌਦਾਂ ਕਿਲੋ ਦੁੱਧ ਕਨਫਰਮ ਦੇ ਦੂਗੀ। ਬਾਕੀ ਸਾਂਭ ਵਾਲੇ ਸੱਜਣ ਕੋਲ ਜਾਂਦੀ ਆ, ਕਿਸੇ ਕੋਲ ਇੱਕ ਦੋ ਕਿਲੋ ਹੋਰ ਵੀ ਵੱਧ ਪਾ ਦੂਗੀ।
ਅੱਧੇ ਬੋਲੇ ਤੇ ਬਾਈ, ਅੱਧੇ ਬੋਲੇ ਤੇ ਬਾਈ।
ਅੱਧੇ ਬੋਲੇ ਚੋਂ ਸੱਜਣੋ ਖਾਲੀ ਆ, ਜੇ ਆਪਾਂ ਕਹਿ ਦਈਏ ਵੀ ਪਾਈਆ ਚੋਇਆ, ਅੱਧਾ ਚੋਇਆ ਜਾਂ ਸਾਰੀ ਚੋਈ ਹੋਈ ਹੈ।
ਸਾਰਾ ਨਹੀਂ ਵੀਰੇ ਕੱਚਾ ਕੱਚਾ ਅੱਧਾ ਬੋਲਾ ਬਾਈ।
ਲੈ ਆ ਜਾਓ ਸੱਜਣੋ, ਹੁਣ ਆਪਾਂ ਲੈ ਕੇ ਚੱਲਦੇ ਹਾਂ ਅਗਲੇ ਨੰਬਰ ਵਾਲੀ ਝੋਟੀ ਤੇ ਤੁਹਾਨੂੰ। ਲੈ ਇਹ ਵੀ ਸੱਜਣੋ ਨਗੀਨਾ ਹੀ ਆ, ਕਾਠ ਕੂਠ ਬਹੁਤ ਜ਼ਿਆਦਾ ਝੋਟੀ ਦਾ ਤੇ ਥਣ ਥੁਣ ਟੌਪ ਤੇ ਲੱਗਿਆ। ਬਾਕੀ ਸੱਜਣੋ ਇੱਥੇ ਤੁਹਾਨੂੰ ਇਸ ਫਾਰਮ ਤੇ ਕੁਆਂਟੀਟੀ ਤੇ ਕੁਆਲਿਟੀ ਦੋਹੇ ਚੀਜ਼ਾਂ ਮਿਲਣਗੀਆਂ। ਬਾਈ ਇਹਦਾ ਸੂਆ ਕਿਹੜਾ?
ਦੂਜਾ ਸੂਆ ਵੀਰੇ ਇਹ, ਛੇ ਦੰਦ।
ਦੂਜਾ ਸੂਆ। ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਅੱਜ ਚਾਰ ਦਿਨ ਬਾਈ, ਛੇ ਦੰਦ ਬਾਈ।
ਦੰਦਾਂ 'ਚ ਕਿਵੇਂ ਆ ਇਹ? ਛੇ ਦੰਦ,
ਇਸ ਟਾਈਮ ਮੌਕੇ ਵਾਲਾ ਮੰਨ ਕੇ ਬਾਰਾਂ ਬਾਰਾਂ ਤੋਂ ਤੇਰਾਂ ਕਿਲੋ ਬੋਲਾ ਰੈਡੀ ਆ।
ਬਾਰਾਂ ਤੋਂ ਤੇਰਾਂ ਤਿਆਰ ਆ। ਰੇਟ ਬਾਈ ਇਹਦਾ?
ਹਾਂ, ਪੰਦਰਾਂ ਕਿਲੋ ਪੰਦਰਾਂ ਕਿਲੋ ਦੁੱਧ ਇਹਨੇ ਪਹਿਲਾਂ ਦਾ ਦਿੱਤਾ ਹੋਇਆ ਵੀਰੇ, ਸੋਲਾਂ ਕਿਲੋ ਦੁੱਧ ਜਮਾ ਕਨਫਰਮ ਦੇ ਦੂਗੀ ਇਹਨੂੰ।
ਅੱਛਾ, ਮੰਨ ਲਾ ਜੇ ਕੋਈ ਆਵੇ ਆਪਾਂ ਗਾਰੰਟੀ ਦੇ ਦਾਂਗੇ ਪੰਦਰਾਂ ਦੀ।
ਹੁਣ ਇਸ ਨਾ ਵੀਰੇ ਚੋਕੇ ਲੈ ਜੇ ਇਸ ਟਾਈਮ ਜਿਹੜਾ ਰੈਡੀ ਹੈ, ਬਾਰਾਂ ਤੇਰਾਂ ਦਾ ਕਿਲੋ ਬੋਲਾ ਰੈਡੀ।
ਅੱਛਾ, ਬਾਰਾਂ ਤੇਰਾਂ ਜਿਹੜਾ ਹੈਗਾ। ਇਹਦਾ ਰੇਟ ਬਾਈ?
ਰੇਟ ਬਾਈ ਦੇ ਦਾਂਗੇ ਆਪਾਂ ਇੱਕ ਲੱਖ ਤੇ ਸਤਾਈ ਹਜ਼ਾਰ।
ਇੱਕ ਲੱਖ ਸਤਾਈ ਹਜ਼ਾਰ ਦੀ। ਲੈ ਚਲਾ ਦੇ ਬਾਈ ਖੋਲ ਕੇ। ਲੈ ਸੱਜਣੋ ਚੰਗੇ ਕੱਦ ਕਾਠ ਚ ਆ ਝੋਟੀ, ਦੂਜੇ ਸੂਏ, ਮੂੰਹੋਂ ਛੇ ਦੰਦ ਹੈ, ਭਲੂਣ ਦਾ ਬਾਈ ਕਹਿੰਦਾ ਬੋਲੇ ਚੋਂ ਖਾਲੀ ਹੈ, ਪੰਦਰਾਂ ਸੋਲਾਂ ਕਿਲੋ ਦਾ ਰਿਕਾਰਡ ਹੈ।
ਬੋਲੇ ਚੋਂ ਖਾਲੀ ਨੇ ਸਾਰੀ,
ਤੇ ਬਾਕੀ ਝੋਟੀ ਦੁੱਧ ਪਾ ਵੀ ਦੇਊਗੀ, ਕੱਦ ਕਾਠ ਵੀ ਬਹੁਤ ਜ਼ਿਆਦਾ ਆ। ਬਾ ਕਮਾ ਲਓ ਜੀ। ਤੇ ਰੇਟ ਸੱਜਣੋ ਇਹਦਾ ਇੱਕ ਲੱਖ ਤੇ ਸਤਾਈ ਹਜ਼ਾਰ ਹੈ। ਬਾਕੀ ਨੰਬਰ ਬਾਈ ਦਾ ਲੈ ਕੇ ਦੇ ਦੂੰਗਾ, ਗੱਲਬਾਤ ਕਰ ਲਿਓ ਬਾਈ ਨਾਲ ਫੋਨ ਤੇ। ਲੈ ਆਜੋ ਅੱਗੇ ਲੈ ਕੇ ਚੱਲਦੇ ਹਾਂ, ਇੱਕ ਨਗੀਨਾ ਤੁਹਾਨੂੰ ਹੋਰ ਦਿਖਾਉਣੇ ਆ। ਤੇ ਬਾਕੀ ਬਾਈ ਸਿਲੈਕਸ਼ਨ ਤੇਰੀ ਯਾਰ ਚੰਗੀ ਹੁੰਦੀ ਆ, ਤਕੜੀ ਹੁੰਦੀ ਆ ਸਿਲੈਕਸ਼ਨ ਸਾਰੀ।
ਇਹ ਖਾਲੀ ਆ ਬਾਈ, ਜਾਨਵਰ ਨਹੀਂ ਕਰਾਉਣੇ ਭਰਾਵਾ। ਦੂਜਾ ਸੂਆ ਵੀਰੇ, ਛਿੱਗੀ ਦੰਦਾਂ ਦੀ ਆ, ਸਾਰੀ ਬੋਲੇ ਚੋਂ ਖਾਲੀ ਆ।
ਠੀਕ ਹੈ ਜੀ। ਲੈ ਸੱਜਣੋ ਇਹ ਵੀ ਬੋਲੇ ਚੋਂ ਖਾਲੀ ਆ, ਮੂੰਹੋਂ ਛੇ ਦੰਦ ਆ, ਸਿੰਗ ਸੁੰਗ ਦੇਖ ਸਕਦੇ ਹੋ ਤੇ ਬਿਊਟੀ ਦੇ ਵਿੱਚ ਵੀ ਬਹੁਤ ਆ ਝੋਟੀ ਤੇ ਕਾਠ ਬਹੁਤ ਹੈ।
ਤੋਰ
ਲੈ ਸੱਜਣੋ ਇੱਧਰ ਤੋਂ ਥਣ ਥੁਣ ਦੇਖ ਲਓ ਬਾਈ, ਖੋਲ ਕੇ ਚਲਾ ਦੇ ਇੱਕ ਵਾਰੀ।
ਚਵਾਈ ਦੀਆਂ ਸਾਰੀਆਂ ਵੀਰੇ ਬਿਲਕੁਲ ਨਰਮ ਨੇ।
ਰੇਟ ਬਾਈ ਇਹਦਾ?
ਰੇਟ ਇਹ ਦੇਵਾਂਗੇ ਵੀਰੇ ਚਾਲੀ।
ਇੱਕ ਚਾਲੀ ਦੀ।
ਹਾਂ, ਮੰਨ ਕੇ ਮੰਗਰੇ ਤੇ ਕੱਟੀ ਆ ਵੀਰੇ, ਬਹੁਤ ਵੱਡੀ ਝੋਟੀ ਆ, ਸਤਾਰਾਂ ਕਿਲੋ ਦੁੱਧ ਦੇ ਦੂ।
ਲੈ ਸੱਜਣੋ ਮਾਂਗਰੇ ਦੇ ਕੱਟੀ ਹੈ, ਇਹ ਵੀ ਚੰਗੇ ਖੁੱਲੇ ਕੱਦ ਕਾਠ ਵਾਲੀ ਆ, ਛੇ ਦੰਦ ਝੋਟੀ ਆ। ਬਾ ਕਮਾ ਲਓ ਜੀ।
ਇਹਦਾ ਸੂਆ ਕਿਹੜਾ ਬਾਈ?
ਇਹ ਛਿੱਗੀ ਆ ਬਈ ਦੰਦਾਂ ਦੀ, ਦੇਖਣ ਵਾਲਾ ਬੰਦਾ ਤਾਂ ਇਹਨੂੰ ਮੰਨ ਕੇ ਵੀ ਤੀਜੇ ਲੱਗੂ।
ਦੇਖਣ ਨੂੰ ਤੀਜੇ ਸੂਏ ਵਾਂਗੂ ਲੱਗਦੀ ਹੈ ਹਨਾ।
ਹਾਂ, ਜਦ ਮੂੰਹ ਪੱਟ ਕੇ ਤਸੱਲੀ ਕਰਕੇ ਲੈ ਜੇ ਆਪਾਂ ਤੋਂ।
ਲੈ ਸੱਜਣੋ, ਸਿੰਗ ਮੂੰਹ ਮੱਥਾ ਦਿਖਾ ਦੇਣਾ ਇੱਕ ਵਾਰੀ, ਖੁੱਲਾ ਜ਼ਰੂਰ ਪੈਂਦਾ ਸਿੰਗ, ਦੇਖਣ ਨੂੰ ਤੀਜੇ ਲੱਗਦੇ ਆ, ਪਰ ਬਾਈ ਕਹਿੰਦਾ ਆਪਾਂ ਤਸੱਲੀ ਕਰਾ ਦਾਂਗੇ ਪੂਰੀ, ਮੂੰਹੋਂ ਛੇ ਦੰਦ ਹੈ। ਕੋਈ ਸੱਜਣ ਆਊਗਾ ਨੇੜੇ ਤਾਂ ਮੂੰਹ ਪੱਟ ਕੇ ਦਿਖਾ ਦਾਂਗੇ। ਤੇ ਬਾਕੀ ਇੱਧਰ ਤੋਂ ਥਣ ਹਵਾਨਾ ਦੇਖ ਸਕਦੇ ਹੋ ਸੱਜਣੋ, ਦੁੱਧ ਵਾਲੀ ਝੋਟੀ ਆ ਚੰਗੀ ਤੇ ਲੇਵਾ ਬਹੁਤ ਆ ਬੈਕ ਤੇ। ਚਲਾ ਦਿਓ ਜੀ ਇਹਨੂੰ। ਤੇ ਬਾਕੀ ਸੱਜਣੋ ਜਦੋਂ ਤੁਰੂਗੀ ਕਰ ਲਿਓ ਹਵਾਨੇ ਦੀ ਜੱਜਮੈਂਟ, ਪੂਰਾ ਚੰਗਾ ਤੇ ਵੱਡਾ ਹਵਾਨਾ ਲਈ ਫਿਰਦੀ ਆ ਝੋਟੀ। ਕਮਾਲ ਜੀ। ਇਹ ਝੋਟੀ ਜਿਹੜੀ ਆਪਾਂ ਹੁਣ ਚਲਾਈ ਤੀ ਬਾਈ, ਮੂੰਹੋਂ ਛੇ ਦੰਦ ਦਾ, ਸੂਆ ਦੂਜਾ।
ਇਹ ਦੁੱਧ ਦਿੱਤਾ ਵੀਰੇ ਸੋਲਾਂ ਸਤਾਰਾਂ ਕਿਲੋ, ਕੱਲ੍ਹ ਹੀ ਸੂਈ ਹੈ ਵੀਰੇ ਤਾਜੀ।
ਹੁਣ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਅੱਛਾ, ਕੱਲ੍ਹ ਸੂਈ ਆ।
ਹਾਂ, ਹੋਊਗਾ ਬੌਲਾ ਵੀ ਦਸ ਗਿਆਰਾਂ ਕਿਲੋ ਸਟਾਰਟਿੰਗ।
ਇਹ ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ? ਅੱਜ ਦਸ ਗਿਆਰਾਂ ਕਿਲੋ ਬੋਲੇ ਤੋਂ ਸਟਾਰਟ ਹੋਊਗੀ।
ਹਾਂ,
ਰੇਟ ਬਾਈ ਦਾ?
ਰੇਟ ਦੇ ਦਾਂਗੇ ਸਵਾ ਲੱਖ ਦੀ ਵੀਰੇ।
ਇੱਕ ਲੱਖ ਪੱਚੀ ਹਜ਼ਾਰ ਦੀ।
ਹਾਂ, ਰੇਟ ਬਾਈ ਸਾਰੀਆਂ ਦੇ ਜੈਨੂਅਨ ਰੇਟ ਨੇ, ਕੋਲੋਂ ਆ ਕੇ ਚੀਜ਼ ਮੰਨ ਕੇ ਤਸੱਲੀ ਕਰਕੇ ਲਵੇ। ਵੀ ਕਈ ਵਾਰ ਅਗਲਾ ਕਹਿੰਦਾ ਵੀਡੀਓ 'ਚ ਪਤਾ ਨਹੀਂ ਰੇਟ ਵੱਧ ਘੱਟ ਹੋਣਗੇ, ਕੋਲੇ ਆ ਕੇ ਜਾਨਵਰ ਕੋਈ ਨਹੀਂ ਕਹਿ ਸਕਦਾ ਵੀ ਰੇਟ ਜ਼ਿਆਦਾ ਨੇ।
ਠੀਕ ਹੈ ਜੀ। ਲੈ ਸੱਜਣੋ, ਮੀਣੀ ਝੋਟੀ ਲੱਗਿਆ ਤੁਹਾਨੂੰ ਜੇ ਇੱਕ ਚੰਗਾ ਨਗੀਨਾ ਦਿਖਾਉਣਾ, ਮੀਣੀਆਂ ਬਹੁਤ ਰੇਅਰ ਮਿਲਦੀਆਂ ਨੇ।
ਆ ਤੋਰ ਮੂੰਹ।
ਤੇ ਬਾਕੀ ਥਣ ਹਵਾਨਾ ਦੇਖ ਲਓ ਇਧਰੋਂ। ਬਾਈ ਇਹਦਾ ਸੂਆ ਕਿਹੜਾ?
ਇਹਦਾ ਸੂਆ ਵੀਰੇ ਦੂਜਾ ਗਾ, ਦੰਦਾਂ ਦੀ ਪੂਰੀ ਆ ਬਾਈ।
ਅੱਛਾ ਜੀ। ਅੱਛਾ, ਮੂੰਹੋਂ ਪੁੱਗ ਗਈ ਦੰਦਾਂ ਦੀ, ਸੂਆ ਦੂਜਾ।
ਨਾ ਪੂਰੋਂ ਮੂੰਹੋਂ। ਹਾਂ, ਸੂਆ ਦੂਜਾ, ਦੰਦਾਂ ਦੀ ਪੂਰੀ ਬਾਈ, ਜਮਾ ਤਾਜੀ, ਕੱਲ ਸੂਈ ਆ ਦੇਖੋ ਬੱਚਾ।
ਇਹ ਵੀ ਤਾਜੀ ਸੂਈ ਆ ਬਾਈ? ਲੈ ਜ਼ਿਆਦਾਤਰ ਆਪਣੇ ਕੋਲੇ ਬਾਈ ਇੱਕ ਦੋ ਦਿਨਾਂ ਦੀ ਸੂਈਆਂ ਹੁੰਦੀਆਂ ਹਨਾ।
ਤਾਜੀ ਲੈਨੇ ਬਾਈ, ਫਿਰ ਐ ਨਾ ਜ਼ਿਆਦਾ ਮੰਨ ਕੇ ਫਿਰ ਅਗਲਾ ਕਹਿਣ ਲੱਗ ਜਾਂਦਾ ਵੀ ਯਾਰ ਵੀ ਪਤਾ ਨਹੀਂ ਕਿੰਨੇ ਟਾਈਮ ਦੀ। ਹੁਣ ਬਾਕੀ ਜੱਜਮੈਂਟ ਤਾਂ ਵੀਰੇ ਆਟੋਮੈਟਿਕ ਹੋ ਜਾਣੀ ਹੈ। ਜਿਹੜੀ ਹੁਣ ਵੱਡੀ ਮੱਝ ਆਪਣੇ ਕੋਲੇ ਤੀਜੇ ਸੂਏ ਵਾਲੀ ਪਹਿਲਾਂ, ਉਹਦੀ ਆਪਾਂ ਮੰਨ ਕੇ ਵੀ ਪੂਰੀ ਕਨਫਰਮ ਜੇ ਆਪਣੇ ਕੋਲੇ ਹਫਤਾ ਰੁੱਗੀ ਸੋਲਾਂ ਸਤਾਰਾਂ ਕਿਲੋ ਨਾਰਮਲੀ ਚਵਾ ਦਾਂਗੇ।
ਹਾਂਜੀ, ਠੀਕ ਹੈ ਜੀ। ਜਿਹੜੀ ਦੀ ਉਹ ਚਬਾਈ ਉਧਰ ਲੈਬ ਚਬਾਈ ਹੋਈ ਹੋਈ ਆ ਹਿਸਾਰ।
ਹਾਂ ਤੋਰ। ਹਾਂ ਹਾਂ, ਹਫਤੇ ਨੂੰ ਮੰਨ ਕੇ ਚੌਦਾਂ ਕਿਲੋ ਕਰ ਜੂਗੀ।
ਠੀਕ ਹੈ ਜੀ।
ਤੋਰ ਬਾਈ,
ਲੈ ਚਲਾ ਦੇ ਬਾਈ। ਲੈ ਸੱਜਣੋ, ਮੀਣੀ ਝੋਟੀ ਆ, ਕੱਦ ਕਾਠ ਤਾਂ ਦਰਮਿਆਨਾ, ਪਰ ਦੁੱਧ ਵਾਲੀ ਝੋਟੀ ਆ ਸੱਜਣੋ। ਹਵਾਨਾ ਹਵੂਨਾ ਦੇਖ ਲਓ ਨੇੜੇ ਤੋਂ, ਚੰਗਾ ਬਣਾਈ ਆਉਂਦੀ ਆ। ਬਾ ਮੋੜ ਲਓ ਜੀ।
ਮੂੰਹ ਦੇਖ ਬਾਈ ਇਧਰੋਂ, ਕੁਆਲਿਟੀ ਦੇਖ।
ਇਹ ਕੁਆਲਿਟੀ ਸੱਜਣਾ ਤੇਰੇ ਸਾਰੇ ਜਾਨਵਰਾਂ ਦੀ ਤਕਰੀਬਨ ਇੱਕ ਨੰਬਰ ਹੁੰਦੀ ਆ। ਮੈਂ ਪਹਿਲਾਂ ਹੀ ਕਿਹਾ ਵੀ ਇਹ ਪਹਿਲਾ ਫਾਰਮ ਹੈ ਜਿੱਥੇ ਕੁਆਂਟੀਟੀ ਤੇ ਕੁਆਲਿਟੀ ਦੋਹੇ ਚੀਜ਼ਾਂ ਮਿਲਦੀਆਂ ਨੇ ਪ੍ਰੋਪਰ। ਤੇ ਬਾਕੀ ਜਾਨਵਰ ਬਾਈ ਹਰਿਆਣੇ ਚੋਂ ਲੈ ਕੇ ਆਉਂਦਾ ਸਾਰੇ ਜਾਨਵਰ ਚੰਗੇ ਛਾਂਟ ਕੇ। ਬਾਈ ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਵੀਰੇ ਜਮਾ ਮੰਨ ਕੇ ਜਮਾ ਫਿਕਸ ਹੈ ਰੇਟ ਪਚਾਨਵੇਂ ਹਜ਼ਾਰ ਰੁਪਏ ਝੋਟੀ ਦੇ ਦੇ।
ਪਚਾਨਵੇਂ ਚੋਂ ਮਾਨਤਾ ਨੂੰ।
ਮਾਨ ਤਾਨ ਕਰਦਾ, ਹਜ਼ਾਰ ਦੋ ਹਜ਼ਾਰ ਦਾ ਜ਼ਿਆਦਾ ਹੋਣਾ ਨਹੀਂ।
ਲੈ ਸੱਜਣੋ, ਇਹ ਤਾਂ ਆਮ ਬੰਦੇ ਦੇ ਖਰੀਦਣ ਵਾਲਾ ਜਾਨਵਰ ਹੈ। ਪਚਾਨਵੇਂ ਹਜ਼ਾਰ ਰੁਪਏ ਬਾਈ ਨੇ ਰੇਟ ਕਰਿਆ, ਕਹਿੰਦਾ ਬਾਕੀ ਇਹਦੇ ਚੋਂ ਵੀ ਮਾਨਤਾਨ ਹੋ ਜਾਊਗਾ। ਤੇ ਬਾਕੀ ਹੋਰ ਦਿਖਾਉਂਦੇ ਝੋਟੀ ਇੱਕ ਸੱਜਣੋ, ਲਾਸਟ ਝੋਟੀ ਜਿਹੜੀ ਦਿਖਾਉਣ ਲੱਗਿਆ ਨਾ, ਐ ਸਮਝ ਲਓ ਇੱਕ ਤੋਹਫਾ ਝੋਟੀ ਲੱਗਿਆ ਤੁਹਾਨੂੰ ਦਿਖਾਉਣ। ਥਣ ਥੁਣ ਦੇਖ ਸਕਦੇ ਹੋ, ਹਵਾਨਾ ਦੇਖ ਸਕਦੇ ਹੋ, ਜਮੀ ਕੰਡੇ ਕੱਢਦੀ ਆਉਂਦੀ ਹੈ। ਜਿੱਡਾ ਕੁ ਕੱਦ ਆਪ ਆ ਉੱਡਾ ਹੀ ਝੋਟੀ ਹਵਾਨਾ ਚੱਕੀ ਫਿਰਦੀ ਹੈ। ਤੇ ਇਧਰੋਂ ਸਿੰਗ ਸੁੰਗ ਦੇਖ ਸਕਦੇ ਹੋ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਬਾਈ ਪ੍ਰਦੀਪ, ਇਹਦਾ ਸੂਆ ਕਿਹੜਾ?
ਦੂਜਾ ਵੀਰੇ।
ਦੂਜਾ ਸੂਆ। ਇਹ ਵੀ ਤਾਜੀ ਸੂਈ ਆ ਬਾਈ?
ਹਾਂਜੀ, ਇਹ ਆਪਣੇ ਕੋਲ ਸੂਈ ਹੈ ਵੀਰੇ ਉਰੇ। ਹਾਂ, ਦੁੱਧ ਦੇ ਵੀਰੇ ਪੰਦਰਾਂ ਕਿਲੋ ਖੁੱਲਾ।
ਅੱਛਾ, ਇਹ ਤੋਂ ਆਪਾਂ ਕਿੰਨੇ ਕੁ ਦੁੱਧ ਦੀ ਉਮੀਦ ਕਰ ਸਕਦੇ ਹਾਂ? ਪੰਦਰਾਂ ਖੁੱਲਾ ਦੇ ਦੂਗੀ ਸੱਜਣੋ, ਹਵਾਨਾ ਬਹੁਤ ਡਬਲ ਹੈ ਤੇ ਬਾਕੀ ਰਾਜੀ ਬਹੁਤ ਹੈ ਝੋਟੀ। ਬਾਈ ਚਲਾਈ ਇਹਨੂੰ ਖੋਲ ਕੇ ਮਾੜਾ ਜਿਹਾ।
ਤੋਰ
ਤੇ ਬਾਕੀ ਸੱਜਣੋ ਥਣ ਥੁਣ ਤਾਂ ਹਵਾਨੇ ਹਵੂਨੇ ਵਾਲੇ ਝੋਟੀ 'ਚ ਕੋਈ ਕਮੀ ਆਪਾਂ ਕੱਢ ਹੀ ਨਹੀਂ ਸਕਦੇ। ਪੂਰੀ ਸਿਰੇ ਦੀ ਝੋਟੀ ਆ, ਚੰਗੀ ਕੁਆਲਿਟੀ 'ਚ ਹੈ, ਪਿਓਰ ਮੋਹਰਾ 'ਚ ਆ ਗਈ। ਐ ਨੂੰ ਚਲਾ ਦੂ ਜੀ, ਬਾ ਮੋੜ ਲਓ ਜੀ।
ਸਾਰਾ ਜੰਮੂ ਇਕੱਠਾ ਕਰ ਲਈ। ਬੜਾ ਕੱਪ ਭਰ ਲਈ ਕਿਲੋ ਆ ਥੋੜੇ ਥੋੜੇ ਲੈ ਉਰੇ ਡਿੱਗਣਾ ਪਾ ਲਈ ਜਗ੍ਹਾ।
ਇਹਦਾ ਪ੍ਰਦੀਪ ਕੀ ਰੇਟ ਰਹੂਗਾ ਬਾਈ?
ਇਹਦਾ ਜਮਾ ਵੀਰੇ ਹੈਰਾਨ ਕਰਨ ਵਾਲਾ ਰੇਟ ਇੱਕ ਲੱਖ ਤੇ ਸਤਾਈ ਹਜ਼ਾਰ ਰੁਪਏ।
ਇੱਕ ਲੱਖ ਸਤਾਈ ਹਜ਼ਾਰ ਰੁਪਇਆ। ਲੈ ਨੰਬਰ ਬੋਲ ਦੇ ਬਾਈ ਤੇਰਾ
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ, ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਇੱਕ ਵਾਰੀ ਫਿਰ ਬੋਲ ਦੇ। ਲੈ ਸੱਜਣੋ, ਅੱਜ ਦਿਖਾਈਆਂ ਨੇ ਬਾਈ ਪ੍ਰਦੀਪ ਕੋਲੇ ਚੌਦਾਂ ਝੋਟੀਆਂ। ਇੱਕ ਵਾਰੀ ਕੈਮਰਾ ਫੇਰ ਮਾਰਦਾ ਨਾ ਮੈਂ, ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ। ਜਿਹਨੂੰ ਵੀ ਇਹਨਾਂ 'ਚੋਂ ਕੋਈ ਝੋਟੀ ਪਸੰਦ ਆਊਗੀ ਸੱਜਣੋ, ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਤੇ ਦੋ ਕੱਟੀਆਂ ਨੇ ਬਾਈ ਕੋਲ ਚੰਗੀਆਂ ਵਧੀਆ ਮੋਹਰਾ ਨਸਲ ਦੀਆਂ। ਤੇ ਇਹਨਾਂ ਜੋੜੇ ਦਾ ਰੇਟ ਇਹ ਬਾਈ ਨੇ ਕਰਿਆ, ਕੱਲੀ ਕੱਲੀ ਕਿਸੇ ਸੱਜਣ ਨੇ ਲੈਣੀ ਹੋਈ ਤਾਂ ਵੀ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਬਾਕੀ ਸੱਜਣੋ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।